ਸੱਸ ਦੇ ਕੋਟ ਮਾਰ ਕੈਮਰਾ ਦੇ ਸਾਹਮਣੇ ਕਰਦੇ ਆ ਅੱਛਾ ਅੱਛਾ ਬੈਡਰੂਮ ਤੇ ਕੈਮਰਾ ਬੈਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਉੱਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਇਹ ਨਹੀਂ ਬੰਦ ਕਰਕੇ ਅੱਛਾ ਹੁਣ ਪੜਾ ਕਰਦਾ ਤੂੰ ਹੁਣ ਪੜਾ ਕਰ ਦਿੰਦਾ ਇਹ ਕੋਈ ਚੰਗੀਆਂ ਕਰਤੂਤਾਂ ਸਹਰਿਆਂ ਵਾਸਤੇ ਜੇ ਤੁਹਾਨੂੰ ਧੀਆ ਦਿੱਤੀਆਂ ਟਾੜੀਆਂ ਵੀ ਨੇ ਧੀਆ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ ਦੋਨਾਂ ਕਡੋਬ ਕੇ ਮਰ ਜਾਓ ਬੇਸ਼ਰਮ ਤੰਗ ਲੱਗ ਗਈ ਪੰਜਾਬ ਦੀ ਜਿੱਥੇ ਧੀਆ ਨਹੀਂ ਜੰਮਦੇ ਹੈ ਕਿ ਕਾਕਿਸ ਕਰਦ ਨੇ ਕਰਕੇ ਧੀਆ ਜੰਮਣੀਆਂ ਬੰਦ ਕਰੀਆਂ ਨੇ ਕਿਉਂਕਿ ਇਹ ਸੱਸ ਕਰਤੂਤਾਂ ਦੀਆਂ ਮ ਕਿਉਂਕਿ ਤਾਂ ਵੀਰ ਜੀ ਬੈੱਡਰੂਮ ਚ ਜਿਹੜਾ ਕੈਮਰਾ ਲੱਦਿਆ ਹੋ ਜੀ ਦਾ ਰੌਲਾ ਸੀ ਇਹ ਉਹਦੀਆਂ ਤਸਵੀਰਾਂ ਨੇ ਆਪਾਂ ਇਹਨਾਂ ਦੋ ਬੱਚੇ ਸੁੱਤੇ ਪਏ ਨੇ ਉਹਨਾਂ ਉਠਾਉਂਦੀ ਆ ਇਹ ਸੀ ਇਹ ਵੀਰੇ ਦੀ ਫੋਟੋ ਪੱਡੀ ਸੀ ਜੋ ਤੁਹਾਨੂੰ ਵੀਡੀਓ ਵਿੱਚ ਨਾਲ ਲਾ ਰਹੇ ਸੀ ਦੇਖੋ ਕਿੰਨਾ ਵੱਡਾ ਜ਼ੁਲਮ ਸੀ ਇਹ ਪ੍ਰਾਈਵੇਸੀ ਸਾਰੀ ਤਰ੍ਹਾਂ ਉਤਰੀ ਹੋਈ ਸੀ ਕੈਮਰੇ ਦੀ ਧੰਨਵਾਦ ਆ ਮਕਾਨ ਨੂੰ ਵੇਖੋ ਇਹ ਸਾਡਾ ਕੋ ਫਰਾਜ਼ ਲਾਇਆ ਸੀ ਤਾਂ ਸਾਜੀ ਪਿੰਡ ਦਾ ਆ ਜਿਹੜੀ ਨੌ ਆ ਹਨਾ ਸਾਜ ਲੈ ਦੇ ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹਰਿਆਂ ਦੀ ਉਹ ਕੈਮਰਾ ਦੇਖੋ ਵੀ ਨੌ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਦੇਖ ਕਿੱਡੀ ਕਰਤੂਤ ਮਾੜੀ ਹੈ ਨਾ ਨਾਨ ਦੇਵੇ ਨਾਨਾ ਤੇ ਸੱਸ ਇਹਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਅੱਛਾ ਅੱਛਾ ਬੈੱਡਰੂਮ ਤੇ ਕੈਮਰਾ ਬੈੱਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਇਹ ਨਹੀਂ ਬੰਦ ਕਰਦਾ ਅੱਛਾ ਹੁਣ ਪਰਾ ਕਰਦਾ ਤਾ ਉਹ ਹੁਣ ਪਰਾ ਕਰ ਦਿੰਦਾ ਇਹ ਕੋ ਚੰਗੀਆਂ ਕਰਤੂਤਾ ਸਹਰਿਆਂ ਵਾਸਤੇ ਜੇ ਤੁਹਾਨੂੰ ਧੀਆ ਦਿੱਤੀਆਂ ਤੁਹਾਡੀਆਂ ਵੀ ਨਿਤਿਆ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ ਦੁਨਾਂ ਕਢੋ ਕੇ ਮਰ ਜਾਓ ਬੇਸ਼ਰਮ ਤਾਂ ਇਹ ਲੱਗ ਗਈ ਪੰਜਾਬ ਦੇ ਚ ਧੀਆ ਨਹੀਂ ਜੰਮਦੇ ਹਾਂ ਕਿ ਕਾਕਿਸ ਕਰਨੇ ਕਰਕੇ ਧੀਆ ਜੰਮਣੀਆਂ ਬੰਦ ਕਰੀਆਂ ਨੇ ਕਿਉਂਕਿ ਇਹ ਸੱਸ ਕਰਤੂਤਾਆਂ ਦੀਆਂ ਮਾੜੀਆਂ ਸੱਸਾਂ ਨੂੰ ਨਹੀਂ ਕਰਤੂਤਾ ਰਹੀ ਧੀਆ ਨਹੀਂ ਜੰਮਦੇ ਕਿਉਂਕਿ ਤਾਂ ਲਾ ਕਰਕੇ ਮਾਵਾੜੀਆਂ ਡਰਦੀਆਂ ਨੇ ਸਾਡੀਆਂ ਧੀਆ ਨਾਲ ਜੇ ਇਹਨਾ ਤੱਕਾ ਹੁੰਦਾ ਸਾਡੀਆਂ ਨਾਲ ਵੀ ਹੋਗੇ ਨੂੰ ਬਿਹਤਰ ਇਹ ਧੀ ਜੰਮੀਆਂ ਹੀ ਨਾ ਆਪਦੀ ਵੀ ਕਰੇ ਬਿਠਾ ਰੱਖਿਆ ਕਹਿੰਦੇ ਪੰਜ ਸਾਲ ਆਪਦੀ ਵੀ ਧੀ ਕਰੇ ਬਿਠਾ ਰੱਖੇ ਕੱਲੋਂ ਨਾ ਰੱਬ ਇਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ ਉਹਦੇ ਕੁੱਟਮਾਰ ਹੋਵੇ ਉਹਦੀ ਜਿਹੜੀ ਮਾਂ ਹੁੰਦੀ ਆ ਇਹਦਾ ਭਰਾ ਆਉਂਦਾ ਉਹਨੂੰ ਬਾਹਰੇ-ਬਾਹਰ ਮੋੜ ਦਿੰਦੇ ਆ ਸੱਬਦਾ ਦਿੰਦੇ ਆ ਉਹਨੂੰ ਉਹਦੇ ਕੋਈ ਚੀਜ਼ ਆਉਣੀ ਨਹੀਂ ਦਿੰਦੇ ਆਜੋ ਜੀ ਬਾਹਰ ਆਜੋ ਜੀ ਦੇਖ ਸਕਦੇ ਨਹੀਂ ਇਹ ਕੋਈ ਚੰਗੀ ਗੱਲ ਫਿਰ ਤਾਂ ਮੁੰਡਾ ਵਾਇਆ ਕਰਤਾ ਜੇ ਆਪਾਂ ਨੌ ਦੇ ਕਮਰੇ 'ਚ ਕੈਮਰਾ ਲਾਉਣਾ ਹੈ ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਦਿਖਾ ਲਈਆ ਇਹ ਕੋ ਕਰਤੂਤ ਚੰਗੀ ਹੈਗੀ ਆ ਚਲੋ 10 ਮਿੰਟ ਚੰਗੇ ਬਤੂ ਤਾਂ ਗਿਆ ਇਹ ਨਹੀਂ 9000 ਕਵੇਟਾ ਲਿਆ ਕੇ ਨਹੀਂ ਤੂੰ ਸਰਮਗਰ ਮਾਰਦਾ ਦਾ ਮਤਲਬ ਕੀ ਹੋ ਰਿਹਾ ਤੇਰੀ ਕੁੜੀ ਦਾ ਕੋਈ ਲਾਵੇ ਜਾਂਵੇਂ ਤੂੰ ਤੂੰ ਹੁਣ ਕੱਟਦੀ ਆ ਕੁੜੀ ਨੂੰ ਤੂੰ ਕੁੜੀ ਨੂੰ ਕੱਟਦੀ ਆ ਤੂੰ ਕੁੜੀ ਨੂੰ ਕੱਟ ਰਹੀ ਆ ਉਹ ਤੇ ਪੇੜਾ ਮਾਰੀ ਅੱਗਰ ਹੁਣ ਕੱਟ ਮਾਰ ਕੱਟਦੀ ਆ ਤੂੰ ਕੁੜੀ ਦੀ ਕੱਟ ਮਾਰ ਕਰਦੀ ਆ ਕੁੜੀ ਦੀ ਇਹ ਕੋਈ ਚੰਗਲੀ ਮੱਸਰ ਦਿੰਦੀ ਆ ਆ ਮੈਂ ਲੋਹ ਤਾਂ ਛੀਂਕ ਰੀਆਂ ਕਿਉਂ ਬੜ ਜੰਦੀ ਆ ਦੱਸ ਲੈ ਜਾ ਜਾ ਕੇ ਸਿਆਣੇ ਦੇ ਜਾ ਜਾ ਕੇ ਆਪਣੇ ਮੁੰਡੇ ਨੂੰ ਤੇ ਕੰਕਮਲੇ ਗੋਲੇ ਕਰ ਦਿੰਦੀ ਆ ਨੇ ਵੀ ਉਹਨੂੰ ਉਹ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ ਹੈ ਸੌਰੇ ਘਰ ਚ ਰਹੇ ਨੂੰ ਕਿ ਕਰਾਇਤੇ ਐਸੀ ਤਾਂ ਹੀ ਹੁਣ ਉਧਰ ਬਗਦਲ ਚ ਰਹਨੇ ਆ ਕਿਰਾਏ ਤੇ ਨਹੀਂ ਜੀ ਕਿਰਾਏ ਤੇ ਰਹਿੰਦੇ ਨੇ ਜੀ ਜਿਹੜਾ ਉਹ ਤੇ ਸਾਡੇ ਆਹ ਤੁਸੀਂ ਜਾ ਕੇ ਦੇਖ ਲਓ ਮੇਰੀ ਹਾਲਤ ਤੇ ਆਹ ਦੇਖ ਲਓ ਤੁਸੀਂ ਜਾ ਕੇ ਮੈਂ ਆਪਣੇ ਭਰਾ ਤੇ ਜੀ ਹੁਣ ਬਹੁਤ ਥੱਲੇ ਆਂਦੇ ਨੇ ਵੀ ਉੱਥੇ ਚੱਲ ਪਹਿਲਾਂ ਕਿਹੜਾ ਮੈਨੂੰ ਇਹਨਾਂ ਨੇ ਰੱਖਿਆ ਨਹੀਂ ਹੈਗਾ ਕੇਸ ਚੱਲੇ ਨਹੀਂ ਸਾਡੇ 2018 19 ਦੇ ਵਿੱਚ ਉਹ ਕਾਰਨ ਕੀ ਬਣਿਆ ਛੋਟੇ ਬੈੱਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਇਆ ਹੁਣ ਸੁਣ ਜੀ 20 ਲਗਭਗ 18 20 ਕਿਲੇ ਹੁੰਦੇ ਨੇ ਸੋਡੇ ਪਤੀ ਨੂੰ ਹਾਂ ਹਾਂਜੀ ਫਿਰ ਤੁਸੀਂ ਕਹਿੰਦੇ ਵੀ ਖਰਚਾ ਬਣਦਾ ਤੁਹਾਨੂੰ 1500 ਰੁਪਏ ਮਹੀਨਾ 1500 ਰੁਪਏ ਮਹੀਨਾ ਜੀ ਸਮਝਾਤਾ ਕੇੰਦਰ ਦੇ ਵਿੱਚ ਬਿੰਦੇ ਅਸੀਂ ਖਰਚਾ ਵੀ ਆ ਬਈ 1500 ਉਹ ਵੀ ਇਹਨਾਂ ਨੇ ਬੰਦ ਕਰ ਰੱਖਿਆ ਜੀ ਹੁਣ ਕਹਿੰਦੇ ਨਾ ਤੇ 1500 ਕਿਹੜਾ ਕਿਹੜਾ ਜੰਮ ਨੇ 1500 ਬਈ 1500 ਨਾਲ ਤਾਂ ਤੁਸੀਂ ਵੀ ਨਹੀਂ ਆਉਂਦਾ ਚੀਜ਼ ਸੌਦਾ ਵੀ ਨਹੀਂ ਆਉਂਦਾ ਵੀਰੇ ਨਾ ਤਾਂ ਖਰਚੇ ਦੇਣ ਤੋਂ ਵੀ ਮਨਾਂ ਕਰਤਾ ਜੀ ਸਮਾਨ ਮੰਗਾ ਨਹੀਂ ਉਹ ਤੋਂ ਵੀ ਕਹਿੰਦੇ ਸੀ ਲੇਕਿਨ ਜੀ ਮੇਰਾ ਭਰਾ ਦੇ ਕੇ ਜਾਂਦਾ ਤੂੰ ਘਰ ਦੀ ਮਾਲਕਣੇ ਬਰਾਬਰ ਦੀ ਕੋਈ ਦੋ ਮੁੰਡੇ ਆਹ ਦੇ ਆ ਦੋ ਬੈਠੇ ਨੇ ਦੇਖ ਸਕਦੇ ਹੋ ਵੀ ਮੈਂ ਦਿਲ ਕੰਮ ਰਿਹਾ ਯਾਰ ਮੇਰਾ ਹੁਣ ਸਰੀਰ ਕੰਮਣ ਲੱਗ ਰਿਹਾ ਹੈ ਅੰਦਰੋਂ ਜੇ ਤੁਹਾਨੂੰ ਮੈਂ ਰੂਹ ਕਹਾਂ ਸੱਚੀ ਆ ਦੇਖ ਲਓ ਆ ਦੋ ਬੈਠੇ ਨੇ 700 ਖੜੀ ਹੈ ਕੀ ਕੈਮਰੇ ਲਾਉਂਦੀ ਹੈ ਦੇਖ ਸਕਦੇ ਹੋ ਨੂੰ ਘਰੋਂ ਕੱਢ ਰખી ਹੈ 20 ਕਿਲੋ ਦਾ ਮਾਲਕ ਹੈ ਕੱਲਾ ਪੁੱਤ ਕਿਹਨੂੰ ਦਿਉ ਜੀ ਮਾਂ ਜੀ 99 ਖਲਾਬ ਦੇਣ ਦੀ ਮਾਲਕ ਹੁਦਿਆਣੇ ਅਜੇ ਫੜਾਓ ਜੀ ਤੇ ਇਹਦੀ ਬੇਟੀ ਵੀ ਉਹ ਬੈਠੀ ਹੈ ਦੇਖ ਸਕਦੇ ਹੋ ਇਹ ਸਾਈਡ ਦੇ ਸੱਸ ਦੀ ਬੇਟੀ ਵੀ ਬੈਠੀ ਹੈ ਨਾ ਕਰੀ ਤੁਸੀਂ ਵੀ ਘਰੇ ਬੈਠੇ ਹੋਰੇ ਕੀ ਕਰਨੇ ਪੁੱਤ ਭਣੀ ਬਸਾਉਦੇ ਨਹੀਂ ਹੈਗੇ ਉਹ ਨਹੀਂ ਬਸਾਉਂਦੇ ਕ ਤੇਰੀ ਮਾਂ ਨਹੀਂ ਬਸਾਣ ਦਿੰਦੀ ਨਾਲ ਸੀ ਮੇਰੀ ਮੰਮੀ ਦਾ ਖੂਦ ਉਹ ਬਸਾਉਂਦੇ ਕੀ ਕਹਿੰਦੇ ਨੇ ਉਹ ਉਹ ਕਹਿੰਦ ਨੇ ਵੀ ਇਹ ਤੇਰੀ ਪਰਚਾਈ ਕਰੀਏ ਤੇਰੀ ਉਹਨੂੰ ਤਾਂ ਨਾਲ ਹੀ ਪਹੁੰਚਾਈ ਕਿਵੇਂ ਮੇਰਾ ਵੀ ਹੁਣੀ ਬਸਾ ਦਿੰਦੇ ਆ ਦੇਖ ਲੈ ਤੇਰਾ ਵੀ ਬਸਾ ਦਿੰਦੇ ਆ ਲਾਓ ਫੋਨ ਉਹਨਾਂ ਨੂੰ ਉਹਨਾਂ ਨੂੰ ਲਾ ਫੋਨ ਲਾ ਸਹੁਰਿਆਂ ਨੂੰ ਲਾ ਹੁਣੇ ਉਹਨਾਂ ਨਾਲ ਵੀ ਨਿਮੇਟ ਦਾਂਗੇ ਨਿਮੇਟਣਗੇ ਬਾਬੇ ਨਹੀਂ ਸਹੁਰਿਆਂ ਨੇ ਵੀ ਕੈਮਰਾ ਲਾ ਰੱਖਿਆ ਤੇਰੇ ਬੈੱਡਰੂਮ ਚ ਚੱਲ ਪੁੱਤ ਘਰਾਂ ਨੂੰ ਤੇਰੀ ਪਰਜਾਈ ਨਾ ਕਿ ਆ ਤੂੰ ਦੱਸ ਉਹਦੇ ਨੇ ਜਾਇਦ ਹੁੰਦੀ ਕਿ ਨੀ ਇਹਦੇ ਬੈਡਰੂਮ ਚ ਕੈਮਰਾ ਲਾਏ ਬੰਦ ਹੈ ਇਹ ਕੈਮਰਾ ਬੰਦ ਹੈ ਮੈਂ ਮਨ ਦਾ ਕੈਮਰਾ ਲਾਉਂਦਾ ਕੌਣ ਹੈ ਲਾਉਂਦਾ ਕੌਣ ਹੁੰਦਾ ਹੈ ਬੰਦ ਤਾਂ ਹੁਣ ਕਰ ਲਿਆ ਤੇ ਦਾ ਕਾਰਨ ਕੀ ਕਰਦਾ ਹੈ ਕਿਹਦੇ ਹੈ ਕਿਉਂ ਇਹੋ ਜੇ ਬੈਡਰੂਮ ਚ ਕੈਮਰਾ ਲਾਉਣਾ ਹੈ ਫਿਰ ਕਹਦੇ ਵਾਸਤੇ ਘਰੋਂ ਕੱਟ ਰਖੀ ਆ ਬਾਹਰ ਰਖੀ ਜੀ ਚੂਰਾ ਪੇ ਕੁੰਡਾ ਜਿਆ ਆ ਤੇ ਕਾਰਨ ਕੀ ਲੈ ਕੈਮਰਾ ਲਾਉਣਾ ਦੱਸ ਕੈਮਰਾ ਵਰਤੀ ਨਹੀਂ ਬੰਦ ਲਾਉਂਦਾ ਇੱਥੇ ਕੀ ਨੋ ਹੈ ਬੀਰਪਾਲ ਕੌਰ ਜੀ ਮੇਰਾ ਸਤਪੁਰ ਸਿੰਘ ਹੈ ਕਿਹੜਾ ਪਿੰਡਾ ਆਪਣਾ ਛਾਇਲਾ ਪਿੰਡਾ ਜੀ ਅੱਛਾ ਨਾਗਲੇ ਪਿੰਡ ਵਿਆਹੀ ਸੀ ਨਾਗਲੇ ਪਿੰਡ ਕੁੜੀ ਵਿਆਹੀ ਸੀਗੀ 12 ਸਾਲ ਦੇ ਲਗਭਗ ਤਕਰੀਬਨ ਵਿਆਹ ਨੂੰ ਹੋ ਗਏ ਦੋ ਬੱਚੇ ਨੇ ਖੈਰ ਸੁੱਖ ਨਾਲ ਸਾਰਾ ਕੁਝ ਠੀਕ ਸੀ 18 19 ਜੀ ਸਾਡਾ ਕੇਸ ਚੱਲਿਆ ਪਹਿਲਾਂ ਕੁੱਟ ਮਾਰ ਦਾ ਇੱਕ ਦਮਾਰ ਹੋਇਆ ਸਾਡੇ ਕੋਲ ਰਾਜੀ ਨਮੀ ਵੀ ਪਈ ਨੇ ਉਹ ਪਰ ਜੇ ਅਸੀਂ ਇੱਕ ਵੀ ਉਲੰਘਣਾ ਕਰੀ ਹੋਈ ਚਾਹੇ ਸਾਡੇ ਇਹ 20 ਛੇਤਰ ਮਾਰ ਦੇ ਇਹ ਗੱਲ ਤੇ ਚਾਹੇ ਪੰਚਾਇਤ ਕੋਈ ਵੀ ਮੰਦਾ ਪਿਛਲੇ ਸਾਲ ਕੁੜੀ ਕੁਟੀ ਅਸੀਂ ਸਰਪੰਚ ਸਾਹਿਬ ਨੂੰ ਗਾਇ ਵੀ ਘਰੇ ਜਾ ਕੇ ਦੇਓ ਮੈਨੂੰ ਤਾਂ ਬੜਨ ਨਹੀਂ ਦਿੰਦਾ ਜੀ ਕਰੇ सरपंच साहब ਘਰੇ ਆਉਣ ਲੱਗੇ ਉਹਨਾਂ ਨੂੰ ਬਣ ਨਹੀਂ ਦਿੱਤਾ ਜੀ ਜੇ ਆਪਾਂ ਬੁਲਾ ਕੇ ਸਾਫ ਦਾ ਸਰਪੰਚ ਜਿਹੜੇ ਪੁੱਛ ਵੀ ਸਕਦੇ ਐ ਇਹ ਗੱਲ ਉਹ ਸ਼ਰਤਾਂ ਦੇ ਬਾਵਜੂਦ ਵੀ ਇਹਨਾਂ ਨੇ ਚਲੋ ਕੁੜੀ ਨਾਲ 8-8 ਦਿਨ ਸਾਡਾ ਨੰਬਰ ਬਲੌਕ ਲਿਸਟ 'ਚ ਰੱਖਦੇ ਨੇ ਮੇਰੀ ਨਾ ਨਹੀਂ ਮਰ ਗਈ ਉੱਥੇ ਤੱਕ ਨਹੀਂ ਸਾਨੂੰ ਇਹ ਤਾਂ ਵੀ ਇਹ ਬੰਦਾ ਦੇਖੋ ਪਹ ਰਿਸ਼ਤੇਦਾਰੀਆਂ ਹੁੰਦੀਆਂ ਨੇ ਭੈਣ ਭਾਈ ਨਾਲ ਹੀ ਹੁੰਦਾ ਜੀ ਹੁਣ ਨਾ ਨਹੀਂ ਮਰ ਗਈ ਉੱਥੇ ਜਿਹੋ ਬੰਦਾ ਹੋਰ ਕਿੱਥੇ ਜਾਊਗਾ ਬਲੌਕ ਲਿਸਟ 'ਚ ਨੰਬਰ ਜਿਹਨੂੰ ਲਾਈਏ ਬੰਦ ਪਿਆ ਚਲੋ ਉਹ ਵੀ ਸਾਰਾ ਕੁਝ ਸਾਈਨ ਕਰਕੇ ਆ ਜੀ ਨੰਬਰ 2 ਤੇ ਨੰਬਰ 2 ਤੇ ਇਹਨਾਂ ਨੇ ਕੀ ਕੀਤਾ ਜੀ ਹੁਣ ਜਦੋਂ ਕੁੱਟਮਾਰ ਹ ਜੀ ਜੀ ਭੈਣ ਦੀ ਭੈ ਜੀ ਦੀ ਪ੍ਰਾਈਵੇਸੀ ਹੁੰਦੀ ਹੈ ਆਪਣੀ ਆਹੀ ਹੁੰਦੀ ਹੈ ਨੀ ਜੀ ਪਿੰਡਾਂ ਦੇ ਵਿੱਚ ਆਪਣਾ ਤਾਂ ਤੁਹਾਨੂੰ ਪਤਾ ਧਾਰਮਿਕ ਦੇਸ਼ ਇੱਕ ਤਰ੍ਹਾਂ ਦਾ ਠੀਕ ਹੈ ਨਾ ਜੀ ਹੁਣ ਕੁੜੀ ਹੈ ਪਿਛਲੇ ਸਾਲ ਜਿਵੇਂ ਕੋਈ ਲੇਡੀਜ਼ ਪ੍ਰੋਬਲਮ ਹੋ ਗਈ ਉਹਨੂੰ ਮੈਂ ਡਾਕਟਰ ਤੇ ਲੈ ਕੇ ਗਿਆ ਬਈ ਆਹੀ ਕਿਨੂੰ ਹੋਈ ਹੈ ਉਹ ਤਾਂ ਉਹਨੇ ਨਾਲ ਨਹੀਂ ਜਾਂਦੀ ਸੀ ਮੈਂ ਡਾਕਟਰ ਤੇ ਲੈ ਕੇ ਗਿਆ ਆਪਾਂ ਸੁਨਾਮ ਤੇ ਪਤਾ ਵੀ ਨਹੀਂ ਦਾ ਮਤਲਬ ਛੋਟਾ ਦਵਾਈ ਵੀ ਨਹੀਂ ਦਪਾਉਂਦੇ ਨਹੀਂ ਦਪਾਉਂਦੀ ਜੀ ਨਹੀਂ ਦਪਾਉਂਦੇ ਜੀ ਜਿਹੜਾ ਖਰਚਾ ਉਹ ਖਰਚਾ ਹੁਣ ਬੰਦ ਕਰਕੇ ਆਇਆ ਸਾਲ ਦਾ ਲਗਭਗ ਜੀ ਪਹਿਲਾਂ ਦਿੰਦੇ ਸੀਗੇ ਖਰਚਾ ਹੁਣ ਕੌਣ ਖਵਾਉਂਦਾ ਫਿਰ ਮੈਂ ਦੇ ਕੇ 3400 ਦਾ ਸਮਾਨ ਦੇ ਕੇ ਗਿਆ ਜੀ ਜਾਣ ਤੋਂ 20 ਦਿਨ ਪਹਿਲਾਂ ਦੀ ਗੱਲ ਅੱਜ ਤੇ ਸਾਡੀ ਗੱਲਬਾਤ ਹੋਈ ਹੈ 3400 ਰੁਪਏ ਦਾ ਸਮਾਨ ਲੈ ਕੇ ਦੇ ਕੇ ਗਿਆ ਇਹ ਕਹਿੰਦੇ ਤੁਸੀਂ ਪਾ ਕੇ ਦੇ ਕੇ ਜੋ ਸਾਨੂੰ ਕੁਸ ਤਾਗੇ ਤੇ ਵੀ ਤੁਹਾਨੂੰ ਮੰਨਦੇ ਨਹੀਂ ਜੀ ਅਸੀਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ ਨਾ ਖਾਣਾ ਤਾਂ ਕੁੜੀ ਨਹੀਂ ਆ ਇਹਨਾਂ ਨੂੰ ਇਹਨਾਂ ਨੂੰ ਕੀ ਹੋ ਗਿਆ ਉਹਨਾਂ ਸਾਰੇ ਗੱਲਾਂ ਦਾ ਬ੍ਰਸ਼ ਕਰਕੇ ਤੋਂ ਹਾਂ ਦੋ ਰੋਟੀਆਂ ਨਹੀਂ ਖਾਂਦੀ ਐ ਇਹਨਾਂ ਦਾ ਕੰਮ ਕਰਦੀ ਐ 50 ਰੁਪਏ ਰੋਜ਼ ਦਾ ਖਰਚਾ ਬੰਨੇ ਹੋ ਸੀ ਉਹ ਵੀ ਬੰਦ ਕਰਕੇ ਨੰਬਰ 2 ਤੇ ਜੀ 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ ਕੰਮ ਕਰਾ ਕੇ ਭਾਈ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ 50 ਰੁਪਏ ਨਾਲ ਕੀ ਮੰਦਾ ਯਾਰ ਦੁੱਧ ਵੀ ਆਉਂਦਾ ਸਾਰਾ ਸਮਾਨ ਆਉਂਦਾ ਵੀਰੋ ਆਪਾਂ 20 ਕਿੱਲਾਂ ਦਾ ਮਾਲਕ ਆਪਾਂ ਨੂੰ ਤਾਂ ਇਹ ਗੱਲਾਂ ਵੀ ਨਹੀਂ ਆਪਣੀ ਗੱਲ ਹੀ ਹੁੰਦੀ ਵੀ ਭੈਣ ਭਾਈ ਦੇ ਘਰ ਵੱਜੇ ਬੱਚੇ ਵੱਡੇ ਹੋਣਗੇ ਆਪੀ ਗੱਲਬਾਤ ਸਿੱਧੀ ਹੋ ਜੂਗੀ ਆਪਾਂ ਤਾਂ ਇਹੀ ਗੱਲਾਂ ਤੇ ਖੜੇ ਸੀਗੇ ਜੀ ਸ਼ਰਤਾਂ ਤੇ ਠੀਕ ਹੈ ਉਹ ਕੁੱਟਮਾਰ ਰੋਜ਼ ਦੇ ਰੋਜ਼ ਅੰ ਜਦੋਂ ਅਸੀਂ ਕਹਿੰਦੇ ਵੀ ਕੈਮਰਾ ਦਿਖਾਓ ਦਿਖਾਉਂਦੇ ਨਹੀਂ ਜੀ ਕਿੰਨੇ ਕਿੱਲੇ ਜ਼ਮੀਨ ਦੇ ਹੁੰਦੇ ਨੇ 19 ਕਿੱਲੇ ਜ਼ਮੀਨ ਦੇ ਨੇ 19 20 ਨੇ ਸਿਰਫ ਛੋਟੀ ਕੁੜੀ ਨੂੰ ਖਰਚਾ ਬੰਨਿਆ 50 ਰੁਪਏ ਰੋਜ਼ ਇੱਕ ਦਿਨ ਦਾ ਆਹ ਦੇਖੋ ਵੀ ਕਿੱਡੇ ਢੋਮਗ ਮਰਜੋ ਜਾਇਆ ਜੇ ਕੋਈ ਇੱਕ ਮਿੰਟ ਜੀ ਕੁੜੀ ਦੀ ਕੋਈ ਪ੍ਰਾਈਵੇਸੀ ਹੈ ਕੋਈ ਗੱਲਬਾਤ ਹੈ ਪਹਿਲਾਂ ਇਹ ਮੇਰੀ ਵਾਈਫ ਨੂੰ ਦੱਸਦੀ ਹੈ ਉੱਥੋਂ ਫਿਰ ਮੈਂ ਉਹਨੂੰ ਆ ਕੇ ਲੈ ਕੇ ਜਾਣਾ ਦਵਾਈ ਦਵਾ ਕੇ ਉਹਨੂੰ ਮੈਂ ਛੱਡ ਕੇ ਜਾਣਾ ਆਪਣਾ ਕੋਈ ਪਰਦਾ ਨਹੀਂ ਹੈ ਕਿ ਪੈਣ ਪਈਦਾ ਜਦੋਂ ਲੇਡੀ ਜੀ ਡਾਕਟਰ ਕੋਲੇ ਜਾ ਕੇ ਮੈਂ ਬਹਿਣਾ ਨਹੀਂ ਇੰਨੇ ਜ਼ਮੀਨ ਨੂੰ ਲੈ ਜਾਣਗੇ ਕਿੱਥੇ ਕੱਲਾ ਮੁੰਡਾ ਜਮੀਨ ਦਾ ਜਮੀਨਜੀ ਮੁੰਡੇ ਨੂੰ ਐਨਾ ਆਰਡਰ ਨਹੀਂ ਹੈਗਾ ਕੁੜੀ ਨੂੰ ਬਿਠਾ ਕੇ ਪਿੱਛੇ ਪਿੰਡ ਚ ਦਵਾਈ ਦਵਾ ਲੇ ਵੀ ਹੋਰ ਤਾਂ ਦੂਰ ਦੀ ਅੱਛਾ ਆਪਣੇ ਘਰ ਵਾਲੀ ਨਹੀਂ ਲੈ ਜਾ ਨਹੀਂ ਸਕਦਾ ਨਹੀਂ ਲੈ ਜਾ ਸਕਦਾ ਇਹ ਐ ਲਾ ਲੇ ਵੀ ਇੰਨਾ ਟੌਰਚਰ ਦਾ ਬੰਦਾ ਜੇਲ੍ਹ ਦੇ ਵਿੱਚ ਵੀ ਨਹੀਂ ਕਰਦਾ ਨਾ ਜਿਹੜਾ ਇਹ ਕਰਕੇ ਆਇਆ ਕੱਲਾ ਬਾਥਰੂਮ ਤੇ ਇਹਨਾਂ ਨੇ ਆਪਣਾ ਟਾਇਲਟ ਵਗੈਰਾ ਛੱਡੂ ਨਾ ਜਗਾ ਜਗਾ ਤੇ ਕੈਮਰਾ ਬਾਥਰੂਮ ਚ ਵੀ ਨਹੀਂ ਕੀਤਾ ਮੈਂਟਲੀ ਟੌਰਚਰ ਤੇ ਸਰੀਰ ਕੁਸ਼ੋਸ਼ਨ ਇਹ ਤਾਂ ਸ਼ੋਸ਼ਣ ਹੀ ਹੋ ਰਿਹਾ ਇੱਕ ਤਰ੍ਹਾਂ ਦਾ ਐ ਲਾ ਲੂ ਇਹਨਾਂ ਦਾ ਕੋਈ ਫੈਕਟਰੀ ਵੀ ਨਹੀਂ ਕਰਦੀ ਅੱਛਾ ਬਦਲ ਕੇ ਲਓ ਠੀਕ ਹੈ ਜੀ ਇਹ ਜ਼ਮੀਨ ਆਪਾਂ ਨੌ ਕਰਾਉਣੇ ਆ। ਬੋੜਾ ਤੇ ਬੁੜੀ ਮੁੰਡਿਆਂ ਨਾਲ ਕਰਾਉਂਦੇ ਨੇ। ਹਾਂਜੀ। ਇਹ ਆਪਦੇ ਨਾਲ ਬਰਾਗੀ ਡਰਾ ਕੇ। ਅੱਛਾ 8 ਕਿਲੇ ਹੁਣ ਕਰਾ ਕੇ 8 ਕਿਲੇ। ਆ ਬੁੜੀ ਆ ਜਿਹੜੀ ਕਹਿੰਦੀ ਮੈਂ ਹਿੱਸਾ ਦੂੰ ਆਪਦੀ ਕੁੜੀ ਨੂੰ। ਜਿਹੜੀ ਘਰਿਆਂ ਬਿਠਾਸੀ ਕੁੜੀ। ਫਿਰ ਤੁੜੀ ਬਿਠਾਉਂਦਾ। ਮੁੰਡੇ ਨੂੰ ਹਿੱਸਾ ਨਹੀਂ ਦਿੰਦੀ। ਮੁੰਡੇ ਨੂੰ ਜਵਾਕਾਂ ਨੂੰ ਦਿੰਦੀ ਨਹੀਂ ਹਿੱਸਾ। ਮੈਨੂੰ ਹਿੱਸਾ ਨਹੀਂ ਦਿੰਦੀ। ਕਹਿੰਦੀ ਇੱਕ ਪੁੱਤ ਆਪਾਂ ਨੂੰ ਵੱਡਾ ਵੱਡਾ ਛੋਟਾ ਨਹੀਂ ਪਾਲਦੀ। ਅੱਛਾ ਜੀ। ਆਪ ਕੁੜੀ ਦੇ ਜਵਾਕ ਪਾਲੂਗੀ। ਇੱਕ ਬੱਚਾ ਕਹਿੰਦੀ ਇਹਦਾ ਪਾਲੂਗੀ ਛੋਟਾ ਬੱਚਾ ਨਹੀਂ ਪਾਲਦੀ। ਕੁੜੀ ਨਾਲ ਇੰਨਾ ਅਤਿਆਚਾਰ ਕਰਦੀ ਆ ਨਾ ਅਸੀਂ ਕਿਦੀ ਸੀ ਚ ਰੱਖਾਂਗੇ ਅਸੀਂ ਜ਼ਮੀਨ ਕਿਥੋਂ ਦੇਵਾਂਗੇ ਛੋਟੇ ਬੱਚਿਆਂ ਨੂੰ ਜੀ ਉਹੀ ਲੱਗਾ ਬਈ 5 ਕਿਲੇ ਪੰਜ ਕਰਾਣਾ ਸੀ ਮੁੰਡੇ ਕੋਲੇ ਜੀ ਪਹਿਲਾਂ ਨਹੀਂ ਫਰਦਾ ਕਰਾਣਾ ਲਾਜ 8 ਰਹਿ ਗਏ 5 ਕਿਲੇ ਡਰਾ ਕੇ ਨੋ ਅਸੀਂ ਕਿਉਂ ਉਹਨੂੰ ਜੀ 5 ਕਿਲੇ ਦੇ ਜੀ ਮਾਂ ਨੇ ਪੁੱਤ ਤੋਂ ਆਪਦੇ ਨੌਕਰਾਂ ਵਾਲੇ 5 ਕਿਲੇ ਤਾਂ ਹੀ ਨਾ ਧੀ ਬੈਠੀ ਆ ਯਾਰਾਂ ਤਾਂ ਹੀ ਤਾਂ ਨੌਕਰਾਂ ਜੀ ਉਹ ਸੁਣਨ ਹੋ ਰਿਹਾ ਪਤਾ ਨਹੀਂ ਉਹਨੂੰ ਨੀਂਦ ਦੀਆਂ ਗੋਲੀਆਂ ਦਿੰਦੀ ਆ ਪਤਾ ਨਹੀਂ ਉਹਨੂੰ ਕੋਈ ਨਸ਼ਾ ਖਵਾਉਂਦੀ ਆ ਕੀ ਖਵਾਉਂਦੀ ਆ ਘੋਲ ਕੇ ਪਿਉਂਦੀ ਆ ਉਹ ਕੋਰੋਂਦਾ ਹੀ ਨਹੀਂ ਉਹਨੂੰ ਜਿਵੇਂ ਬਾਈ ਉਹ ਮੇਰੇ ਦਰੋਂ ਮੈਂਟਲ ਕਰ ਰੱਖਿਆ ਇੱਕ ਭਾਈ ਨੂੰ ਉਹਦੇ ਨੂੰ ਕਹਿੰਦਾ ਵੀ ਮੇਰੀ ਬਈ ਮਦਦ ਕਰਦੇ ਆ ਕਿ ਤੁਸੀਂ ਐਂ ਮੰਨੋ ਵੀ ਜਿਹੜੇ ਬੰਦੇ ਨੂੰ ਐਂ ਨਹੀਂ ਪਤਾ ਵੀ ਆਪਣਾ ਤਾਂ ਉਹਨਾਂ ਨਾਲ ਰੋਲ ਆ ਗਿਆ ਆਪਾਂ ਲੜੇ ਹੋਇਆ ਉਸੇ ਬੰਦੇ ਨੂੰ ਕਹਿੰਦਾ ਹੈਲਪ ਕਰ ਦੋ ਆ ਛੋਟੇ ਛੋਟੇ ਬੱਚੇ ਨੇ ਭਾਈ ਤਸਵੀਰਾਂ ਚ ਨਜ਼ਰ ਆਉਂਦਾ ਨਾ ਉਹਦਾ ਪੁੱਤਰ ਆਇਆ ਹੋਣਾ ਕੋਈ ਗੱਡਾ ਕਰ ਰਿਹਾ ਹੋਣਾ ਖਾਲਸਾ ਬਾਈ ਜੁਕੀ ਬੰਦੇ ਇਹਨਾਂ ਨੇ ਅੰਦਰਲਾ ਕੁੰਡਾ ਲਾਇਆ ਹੋਇਆ ਤੇ ਜਦੋਂ ਅਸੀਂ ਨੇ ਗੇਟ ਖੜਕਾਇਆ ਘੱਟੋ ਘੱਟ 20 ਮਿੰਟ ਲਾਤੇ ਗੇਟ ਖੋਲਣ ਨੂੰ ਆ ਜਿਹੜਾ ਕੈਮਰਾ ਕਮਾਇਆ ਹੋਇਆ ਫਿਰ ਇਹਨਾਂ ਨੇ ਕਮਾ ਕੇ ਫਿਰ ਜਾ ਕੇ ਗੇਟ ਖੋਲ੍ਹਿਆ ਤੇ ਇਹ ਬਹੁਤ ਛਾਤਰ ਚਲਾਕ ਨੇ ਦੋਵੇਂ ਮਾਮਾ 3 ਇਹ ਕੁੜੀ ਉਰੇ ਬਸਣ ਨਹੀਂ ਦਿੰਦੀਆਂ ਬਾਥਰੂਮ ਚ ਵੀ ਲਾ ਰੱਖਿਆ ਬਾਥਰੂਮ ਚ ਵੀ ਕੈਮਰੇ ਨੇ ਦੇਖੋ ਜਿਹੜਾ ਨੂੰਤੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਕੀ ਇਨਸਾਫਤ ਕਰਨਾ ਚਾਹੁੰਦੀਆਂ ਨੇ ਬਾਕੀ ਉਹ ਰੋੜੀ ਸੁੱਟ ਕੇ ਵਿਚਾਰੀ ਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹ ਆਪਦੇ ਪੁੱਤ ਦੇ ਕਮ ਮਤਲਬ ਬੈੱਡ ਦੇ ਉੱਤੇ ਕੈਮਰਾ ਲਾ ਰਹੀ ਹੈ ਲਾ ਰਹੀ ਹੈ हां जी पापा जी ਤੁਸੀਂ ਤੁਸੀਂ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਮਾਲਵਾ ਤੰਨ੍ਹਾ ਦਲ ਮਿਸਲ ਬਾਬਾ ਸੰਗਤ ਸਿੰਘ ਅਰਵਾ ਖਰਵਾ ਦਲ ਵੱਲੋਂ ਆਏ ਹੋਏ ਆ ਸਾਡੇ ਜੇਸ਼ੇਦਾਰ ਬਾਬਾ ਸ਼ੇਰ ਸਿੰਘ ਜੀ ਪਹੁੰਚੇ ਹੋਏ ਨੇ ਸੋ ਅਸੀਂ ਤਾਂ ਇਹ ਬੇਨਤੀ ਹੈ ਲੋਕਾਂ ਦੇ ਘਰ ਬਸਾਉਣ ਜਾਂਦੇ ਆ ਅਸੀਂ ਉਹ ਜਾਣ ਵਾਲੇ ਤੋਂ ਨਹੀਂ ਹਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਮਾਤਾ ਨੂੰ ਵੀ ਅਸੀਂ ਧੱਕਾ ਨਹੀਂ ਕਰਦੇ ਆਪਣਾ ਹਿੱਸਾ ਤਾਂ ਲੈ ਵੀ ਜੋ ਮਰਜ਼ੀ ਡੇੜੇ ਵਾਲੋਂ ਦੇਵੇ ਚਾਹੇ ਕਿਸੇ ਭੂਮਨੇ ਨੂੰ ਦੇਵੇ ਜਿੱਥੇ ਮਰਜ਼ੀ ਜਾਵੇ ਲੁਟਾਵੇ ਅਸੀਂ ਜਿਹੜਾ ਇਹਨਾਂ ਦਾ ਹੱਕ ਬਣਦਾ ਇਹਨਾਂ ਦੇ ਦੋ ਪੋਤੇ ਨੇ ਨੌਜਵਾਨ 8 9 10 10 ਸਾਲ ਦੀ ਉਮਰ ਨੇ ਇਹਨਾਂ ਦੇ ਨਾਂ ਕਰਾਉਣ ਤੇ ਅਸੀਂ ਫੇਰ ਜਾਵਾਂਗੇ ਨਹੀਂ ਤੇ ਇੱਥੇ ਕੈਮਰੇ ਕੀ ਅਸੀਂ ਇੱਥੇ ਵਿਸਾਵਾਗੇ ਸਾਰਾ ਕੁਝ ਇੱਥੇ ਕਰਾਂਗੇ ਵਾਹਿ ਜੀ ਦਾ ਖਾਲਸਾ ਵਾਹਿ ਜੀ ਦੀ ਖਤੇ ਬੜਾ ਬੜਾ ਬੱਚੇ ਮਾ ਧੀਰੀਆਂ ਤਸਵੀਰਾਂ ਦਾ ਰੈਸ ਨੂੰ ਦਲੇਰ ਹੋਵੇਂਗਾ ਜਿੱਤੀਆਂ ਮੈਥੀ ਆਣੋ ਇਹੋ ਕਹਿੰਨੀ ਪੰਜਾਬੀ ਮੈਂ ਦਲੇਰਨੀਆਂ ਬਣੋ ਤੁਸੀਂ ਮਾਤਾ ਸਹਿਬਕੌਰ ਦੀਆਂ ਧੀਆਂ ਜੋ ਸਸਤ ਧਾਰੀ ਹੋਵੇ ਬਾਣੇ ਪਾਓ ਵੀ ਅੰਮਰਤਾਰੀ ਹੋਵੇ ਤੁਹਾਨੂੰ ਕਿੱਦਾਂ ਨਹੀਂ ਸੱਸਾਂ ਘਰ ਚ ਵਸਾਂ ਦੇਣੀਆਂ ਪਹਿਲੋ ਕੁੜੀਆਂ ਨੂੰ ਇਹ ਚ ਖੜ ਕੇ ਕਰੀਆਂ ਕਈ ਕੁੜੀਆਂ شریف ਜਿਨ੍ਹਾਂ ਨੂੰ ਸੱਸਾਂ ਦਬਾ ਲੈਂਦੀਆਂ ਪਰ ਪੰਜਾਬ ਦੀਆਂ ਸਾਰੀਆਂ ਧੀਆਂ ਨੂੰ ਮੈਨੂੰ ਬੇਨਤੀ ਕਰਦੀਆਂ ਵੇ ਅੰਮ੍ਰਿਤਾਰੀ ਹੋਗੇ ਆਪਣੀ ਜੁਰਤ ਦੇ ਨਾਲ ਕਿਸੇ ਨੂੰ ਮੌਕਾ ਨਾ ਦਊ ਉਂਗਲ ਚੱਕਣ ਦਾ ਆਪਣੀ ਜੁਰਤ ਨਾ ਕਰ ਦੇ ਵਿੱਚ ਅੱਸੋ ਤੁਹਾਡੇ ਪ੍ਰਭਾਅ ਭਰਾ ਵੀ ਤੁਹਾਡੇ ਤੇ ਮਾਣ ਕਰਨ ਵੀ ਹਾਂ ਸਾਡੀ ਭੈਣ ਆ ਆ ਦੋ ਬੱਚੇ ਨੇ ਵੀ ਇਹਨਾਂ ਨੂੰ ਵੀ ਕਹਿਣੀ ਆ ਹੁਣ ਇਹ ਵੀ ਅੰਮ੍ਰਿਤਾਰੀ ਹੋਣਗੇ ਠੀਕ ਆ ਐਂਡ ਇਹ ਵੀ ਹੰਬਰ ਦੇ ਚੰਬਰ ਸੋਕੀ ਨੇ ਤੁਸੀਂ ਵੀ ਇਹ ਵੀ ਹੁਣ ਸਿੰਘ ਸੱਜਣਗੇ ਥੋੜੇ ਦਿਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰੋਗੇ ਇਹਨਾਂ ਨੇ ਮਹਾਰਾਜ ਕੀ ਕੇਸ ਰੱਖੇਗਾ ਹਾਂਜੀ ਕੇਸ ਰੱਖਿਓ ਇਹ ਦਸਤਾਰਾਂ ਸਜਾਈਆਂ ਹੋਈਆਂ ਉਹਦੇ ਰਖਾਵਾਂਗੇ ਜਲੇਰ ਬਣ ਕੇ ਰਹਿਣਾ ਠੀਕ ਆ ਇੰਨੀ ਤੇਰੇ ਨਾਲ ਖੜੇ ਆ ਜਦੋਂ ਸਾਨੂੰ ਫੋਨ ਕਰੋਗੀ ਰਾਤ ਮਾਰੇ ਦਿਨੇ ਮਾਰੇ ਅਸੀਂ ਭੱਜੇ ਆਵਾਂਗੇ ਸਾਡੀਆਂ ਮਿੰਟਾਂ ਮੇਰੇ ਪਿਆਰ ਤੇ ਪਿਆਰ ਰੰਗੀਆਂ ਪੋਜਾ ਠੀਕ ਆ ਬਾਈ ਜੀ ਨਿਓਤਰੀ ਦੀ ਅੱਜ ਤਿੰਨੀ ਤੁਸੀਂ ਆ ਤੋਦੀ ਆਪਾਂ ਬਹੁਤ ਜਿਆਦੇ ਜੀ ਸਾੜ ਅਸੀਂ ਤਾਂ ਬਹੁਤ ਜਿਆਦੇ ਖੁਸ਼ੀ ਆ ਪ੍ਰਮਾਤਮਾ ਦਾ ਸ਼ੁਕਰ ਮਨਾਉਨੇ ਆ ਵੀ 12 ਸਾਲ ਬਾਅਦ ਨਿਵੀ ਸੁਣੀ ਤੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ 12 ਸਾਲ ਬਾਅਦ ਸਾਡੀ ਤੀਨ ਇਨਸਾਫ ਦਿੱਤਾ ਹੈ ਢਿੰਗ ਸਿੰਘ ਫੌਜਾਂ ਨੇ ਤੋ ਕੰਤਰੀ ਬਹੁਤ ਖੁਸ਼ੀ ਹੈ ਕਿ ਸਾਡੀ ਤੀ ਉਰੇ ਬਸ ਜੂਗੀ ਜੀ ਬੇਬੇ ਜੀ ਤੁਸੀਂ ਦੀਦਾਂ ਆ ਜਾਓ ਇਹਦੇ ਉਹ ਕਹਣਾ ਵੀ ਆਂਡ ਘਵਾੜ ਸਾਰਾ ਖੋਸ਼ ਆਂਡ ਘਵਾੜ ਵੀ ਕਹਿੰਦੇ ਵੀ ਸਾਹੀਂ ਜਦੋਂ ਸੱਸ ਘਰੇ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਐ ਮੈਨ ਨਹੀਂ ਪਾਉਂਦੇ ਹੁਣ ਤੁਸੀਂ ਕੰਦ ਕੱਢਦੇ ਅਸੀਂ ਮਿਲਾਂਗੇ ਵੀ ਇਹਨੇ ਕੋਲ ਬੈਠਾ ਖੋਤਾਂਗੇ ਇਹ ਸਾਡੇ ਕੋਲ ਬੈਠਾ ਖੋਤ ਇਹਦਾ ਸੁਭਾਅ ਤਾਂ ਕੋਈ ਤਰ੍ਹਾਂ ਦਾ ਲਾਂਬਾ ਨਹੀਂ ਆ ਇਹਦੀ ਸੱਸ ਦਾ ਲਾਂਬਾ ਹਰ ਇੱਕ ਤੋਂ ਆਇਆ ਕਿਉਂ ਭਾਈ ਤਾਂ ਕਿ ਬਾਬਾ ਜੀ ਤੁਸੀਂ ਚਿੱਤੇ ਨਾ ਜਾਓ ਮੈਂ ਤਾਂ ਆਈ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵਧ ਗਈ ਇੱਕ ਜਿਵੇਂ ਕਾਲੇ ਪਾਣੀਆਂ ਦੀ ਝੇਲ ਨਹੀਂ ਹੁੰਦੀ ਉਹ ਝੇਲ ਤੋਂ ਨਿਕਲ ਕੇ ਆਵਾਜ਼ ਕਰੀ ਆ ਭਾਈ ਅਸੀਂ ਜੇ ਕੋਈ ਸਾਡੀ ਗਲਤੀਆਂ ਦਾ ਸਾਡੇ ਪੱਲੇ ਪਾਇਓ ਜੇ ਕਿਸੇ ਦੀ ਧੀ ਭੈਣਾ ਦੁ ਬਾਤ ਸੱਗਲ ਖਤਮ ਆ ਬੈਗਰ ਸੀ ਅਰੇ ਜੀ ਪਰਮੋਸ਼ ਮਹਾਰਾਜ ਰੂਪ ਹੈ ਸਾਰਾ ਸਾਰਾ ਬੈਗਰ ਕੀ ਕਹਣਾ ਜੰਨੇ ਭਈ ਅੱਜ ਅੱਜ ਥਾਣੇ ਚ ਵੀ ਗਈ ਸਾਡੀ ਕਿਸੇ ਨੇ ਨਹੀਂ ਸੁਣੀ ਜੀ ਨਾ ਸਾਡੀ ਕੋਈ ਥਾਣੇ ਚ ਸੁਣਦੀ ਆਂਡ ਗਮਨ ਆਉਂਦਾ ਸੀ ਕਰੇ ਕੋਈ ਨਹੀਂ ਆਉਂਦਾ ਜੀ ਅੱਛਾ ਸਾਡੀ ਕਿਸ ਨੇ ਸੁਣੀ ਦੀ ਇਹ ਜਿਹੜੇ ਵੀ ਗਏ ਕਿਸ ਸਾਥ ਨੂੰ ਵਸੇ ਡੈਜ਼ੇ ਕਰਾਉਂਦੇ ਨਹੀਂ ਇਹ ਗੱਲ ਕੋਈ ਵੀ ਕਹਿੰਦੇ ਨਹੀਂ ਕਿ ਅਸੀਂ ਗਲਤੀਆਂ ਵੰਡਦੇ ਆਂਗੇ ਤੁਸੀਂ ਸਾਡੇ ਕੋਲ ਕਰ ਲਓਗੇ ਮੈਨੂੰ ਤਾਂ ਇਨਸਾਫ ਆਪਾਂ ਦਿੱਤੀ ਦਿੰਦੀ ਇਹ ਬੀਬੀਆਂ ਨੇ ਪਾਣੀ ਨਾਲ ਪਹਿਣਾ ਦੀ ਸਾਰੇ ਮਿਸਕੇ ਦਵਾਏ ਧੰਨਵਾਦ